ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਸ ਵਾਰ ਤੇ ਪਹਿਲੀ ਵਾਰ ਯੂ ਐਸ ਏ ਤੋਂ gaavani ਆਪ ਚੱਲ ਕੇ ਪੰਜਾਬ ਦੇ ਵਿੱਚ ਆ ਰਿਹਾ ਹੈ। ਇਸ ਪ੍ਰੋਜੈਕਟ ਦੇ ਵਿੱਚ ਪਹਿਲੀ ਵਾਰ ਇਕੱਤੀ ਕੀਰਤਨੀਏ ਜੋ ਕਿ ਇੰਟਰਨੈਸ਼ਨਲੀ, ਨੈਸ਼ਨਲੀ ਯਾਨੀ ਕਿ ਪੰਜਾਬ ਤੋਂ ਬਾਰਾਂ ਸਮਾਗਮਾਂ ਦੇ ਵਿੱਚ ਤੇ ਨੌਂ ਸ਼ਹਿਰਾਂ ਦੇ ਵਿੱਚ ਗੁਰਮਤਿ ਸੰਗੀਤ ਦਾ ਗਾਇਨ ਕਰਨਗੇ। ਸਾਰੇ ਕੀਰਤਨੀਏ ਬਹੁਤ ਸਿੱਖੇ ਹੋਏ, ਤਿਆਰ ਬਰ ਤਿਆਰ ਨੇ। ਖਾਸ ਕਰਕੇ ਆਪ ਆਪਣੀ ਬੱਚੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਜ਼ਰੂਰ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਬਣਾ ਕੇ ਲੈ ਕੇ ਆਓ, ਤਾਂ ਜੋ ਉਹਨਾਂ ਦੇ ਮਨ ਵਿੱਚ ਚਾਅ ਬਣੇ ਕਿ ਕੀਰਤਨੀਆ ਹੋਣਾ ਕਿੰਨੀ ਮਾਣ ਵਾਲੀ ਗੱਲ ਹੈ। ਆਓ ਅਸੀਸ ਦਿਓ ਤਾਂ ਕਿ ਹਰ ਸਾਲ gaavani ਇਸੇ ਤਰ੍ਹਾਂ ਵਧੇ ਤੇ ਫੁੱਲੇ ਤੇ ਹੋਰ ਕਈ ਕੀਰਤਨੀਆਂ ਕੌਮ ਦੇ ਵਿੱਚ ਪੈਦਾ ਹੋਣ ਤੇ ਸੰਗਤ ਉਹਨਾਂ ਨੂੰ ਅਸੀਸ ਦੇ ਸਕੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਇਹ ਸਮਾਗਮ ਬਹੁਤ ਚੜ੍ਹਦੀ ਕਲਾ ਵਿੱਚ ਹੋਰ ਨਿਬੜੇ, ਇਹੀ ਆਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।